ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹੋਰ ਦੋਸਤੋ ਸੁਣਾਓ, ਸਾਰੇ ਘਰ ਪਰਿਵਾਰ ਠੀਕ ਠਾਕ ਆ? ਅਸੀਂ ਜਾ ਰਹੇ ਹਾਂ ਜੀ ਅੰਮ੍ਰਿਤਸਰ ਸਾਹਿਬ ਤੇ ਜਾ ਕੇ ਗੱਲਬਾਤ ਕਰਦੇ ਹਾਂ, ਫਿਰ ਆਪਾਂ ਮਿਲਦੇ ਹਾਂ ਜੀ ਉੱਥੇ। ਸਾਡੇ ਨਾਲ ਜੁੜੇ ਰਹੋ ਜੀ। ਸੰਗਤ ਜੀ, ਇੱਥੇ ਪੀਓਪੀ ਕੰਪਲੀਟ ਹੋ ਗਈ ਹੈ ਜੀ, ਹੁਣ ਕਲਰ ਕਰਨਗੇ ਇੱਥੇ। ਤੇ ਇਹ ਜੋੜੇ ਘਰ ਬਹੁਤ ਸੋਹਣਾ ਬਣਿਆ ਤੇ ਖੁੱਲ੍ਹਾ ਬਣਿਆ, ਅੰਦਰੋਂ ਵੀ ਬਹੁਤ ਵਧੀਆ ਟਾਇਲ ਟੂਲ ਲੱਗੀ ਆ ਤੇ ਸੇਵਾ ਜੇ ਚੱਲਣ ਦੀ ਕੰਪਲੀਟ ਕੁਝ ਹੀ ਸਮੇਂ 'ਚ ਹੋ ਜਾਏਗਾ ਸ਼੍ਰੀ ਦਰਬਾਰ ਸਾਹਿਬ ਵਿਖੇ। ਹਾਂਜੀ ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਸ਼੍ਰੀ ਦਰਬਾਰ ਸਾਹਿਬ ਤੇ ਆਜੋ ਹੁਣ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਵਾ। ਆਹ ਜੋੜੇ ਘਰ ਤਿਆਰ ਹੋ ਰਿਹਾ, ਭੂਰੀ ਵਾਲੇ ਬਣਾ ਰਹੇ ਮਹਾਂਪੁਰਸ਼। ਤੇ ਸੰਗਤ ਜੀ, ਆਹ ਗੁਰਦੁਆਰਾ ਥੜਾ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸਥਾਨ ਆ। ਆਹ ਸਥਾਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਤੇ ਆਹ ਡਿਉਰੀ ਆ ਜੀ ਅੰਦਰ ਦਰਸ਼ਨ ਕਰਨ ਜਾਣ ਨੂੰ। ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰੋ ਸੰਗਤ ਜੀ। ਗੁਰਬਾਣੀ ਦੀ ਗੂੰਜ ਇੱਥੇ ਸਦਾ ਹੀ ਚੱਲਦੀ ਰਹਿੰਦੀ ਆ। ਗੁਰਬਾਣੀ ਦੀਆਂ ਆਵਾਜ਼ਾਂ ਬੰਦੇ ਦਾ ਦਿਲ ਮੋਹ ਲੈਂਦੀਆਂ। ਚੱਤੇ ਪਹਿਰ ਜਿਹੜੀ ਗੁਰਬਾਣੀ ਚੱਲਦੀ ਰਹਿੰਦੀ ਆ, ਬੜੀ ਤਾਕਤ ਆ ਗੁਰਬਾਣੀ ਸੰਗਤ ਜੀ। ਤੇ ਹਰ ਇਨਸਾਨ ਦੀਆਂ ਇੱਥੇ ਅਰਦਾਸ ਬੇਨਤੀਆਂ ਪੂਰੀਆਂ ਹੁੰਦੀਆਂ ਨੇ। ਕੋਈ ਇੱਥੋਂ ਵਿਅਰਥ ਨਹੀਂ ਜਾਂਦਾ, ਖਾਲੀ ਹੱਥ ਨਹੀਂ ਕੋਈ ਮਿੜਦਾ ਮੁੜਦਾ, ਖਾਲੀ ਹੱਥ ਨਹੀਂ ਕੋਈ ਮੁੜਦਾ ਇਸ ਦਰ ਤੋਂ ਸੰਗਤ ਜੀ। ਇੱਕੋ ਇੱਕ ਦਰ ਆ ਗੁਰੂ ਰਾਮਦਾਸ ਜੀ ਦਾ, ਜਿੱਥੇ ਕੋਈ ਹਰ ਇੱਕ ਆਪਣੇ ਦਿਲ ਦੀ ਗੱਲ ਦੱਸ ਸਕਦਾ ਏ, ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰ ਸਕਦਾ ਏ। ਨਹੀਂ ਤੇ ਦੁਨੀਆ ਤੇ ਮਜ਼ਾਕ ਹੀ ਬਣਾਉਂਦੀ, ਪਰ ਮਹਾਰਾਜ ਜੀ ਕਿਰਪਾ ਕਰਦੇ ਆ। ਹਾਂਜੀ ਸੰਗਤ ਜੀ, ਸਾਰਿਆਂ ਨੇ ਦੱਸਣਾ ਕਿ ਗੁਰੂ ਰਾਮਦਾਸ ਜੀ ਦੇ ਘਰ ਕੌਣ ਕੌਣ ਆਇਆ ਤੇ ਕਦੋਂ ਦੇ ਆਏ ਜੇ। ਸੰਗਤ ਜੀ, ਇਹ ਬੜਾ ਪਵਿੱਤਰ ਦਰ ਆ, ਬੜੀ ਭਾਗਾਂ ਵਾਲੀ ਧਰਤੀ ਆ। ਇਸ ਧਰਤੀ ਤੇ ਕੋਈ ਇਸ ਧਰਤੀ ਤੋਂ ਕੋਈ ਖਾਲੀ ਨਹੀਂ ਮੁੜਦਾ, ਕਿਸੇ ਦੀਆਂ ਅਰਦਾਸਾਂ ਵਿਅਰਥ ਨਹੀਂ ਜਾਂਦੀਆਂ। ਬੜੀ ਭਾਗਾਂ ਵਾਲੀ ਧਰਤੀ ਆ। ਜਿਸ ਪਵਿੱਤਰ ਸਰੋਵਰ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਸੰਗਤ ਜੀ, ਗੁਰੂ ਰਾਮਦਾਸ ਜੀ ਮਹਾਰਾਜ ਨੇ ਆਪਣੇ ਹੱਥੀਂ ਸੇਵਾ ਕਰਵਾਈ ਹੈ ਸਰੋਵਰ ਦੀ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਹੱਥੀਂ ਸੇਵਾ ਕਰਵਾਈ ਹੈ ਸਰੋਵਰ ਦੀ। ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਖੁਦ ਸਿਰ ਤੇ ਟੋਕਰੀ ਧੋ ਢੋਂਦੇ ਰਹੇ ਸਰੋਵਰ ਦੀ। ਤਦ ਕਰਕੇ ਬੜਾ ਪਾਵਨ ਪਵਿੱਤਰ ਸਥਾਨ ਆ ਸੰਗਤ ਜੀ, ਬੜੀ ਭਾਗਾਂ ਵਾਲੀ ਧਰਤੀ ਹੈ ਜੀ।
ਜੀ। ਸਾਹਮਣੇ ਜੋ ਤੁਸੀਂ ਬੁੰਗਾ ਦੇਖ ਰਹੇ ਹੋ, ਅਜੋ ਇਸ ਬੁੰਗੇ ਦੇ ਅੱਜ ਆਪਾਂ ਦਰਸ਼ਨ ਕਰਦੇ ਹਾਂ ਜੀ। ਤੇ ਇਹ ਵੀ ਬੁੰਗਾ ਇਤਿਹਾਸਕ ਹੈ ਜੀ, ਜੱਸਾ ਸਿੰਘ ਰਾਮਗੜੀਆ ਦਾ ਬੁੰਗਾ ਹੈ ਜੀ। ਸੰਗਤ ਜੀ, ਆਜੋ ਅੰਦਰੋਂ ਬੁੰਗੇ ਦੇ ਦਰਸ਼ਨ ਕਰਦੇ ਹਾਂ ਜੀ। ਬਹੁਤ ਪੁਰਾਤਨ ਸਮੇਂ ਦੇ ਬੁੰਗੇ ਆ ਜੀ। ਸਾਹਮਣੇ ਸੰਗਤ ਜੀ ਬੁੰਗਾ ਜੱਸਾ ਸਿੰਘ ਰਾਮਗੜੀਆ, ਆਜੋ ਅੰਦਰੋਂ ਬੁੰਗੇ ਦੇ ਦਰਸ਼ਨ ਕਰਦੇ ਹਾਂ ਜੀ। ਸੰਗਤ ਜੀ, ਬਹੁਤ ਇਤਿਹਾਸਕ ਬੁੰਗਾ ਆ ਜੀ ਤੇ ਸੰਗਤਾਂ ਆ ਕੇ ਦਰਸ਼ਨ ਕਰਦੀਆਂ ਜੀ। ਇਹ ਬਿਲਕੁਲ ਲੰਗਰ ਹਾਲ ਦੇ ਨਾਲ ਹੀ ਆ ਜੀ। ਸੰਗਤ ਜੀ, ਇਹ ਬੁੰਗਾ ਲੰਗਰ ਹਾਲ ਦੇ ਬਿਲਕੁਲ ਨਾਲ ਹੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਤੁਹਾਨੂੰ ਸੰਗਤ ਜੀ ਸਾਰਿਆਂ ਨੂੰ ਪਤਾ ਹੀ ਆ ਕਿ ਬਾਬਾ ਜੱਸਾ ਸਿੰਘ ਜੀ ਰਾਮਗੜੀਆ ਦਾ ਬੁੰਗਾ ਆ। ਇਹ ਕਰੋ ਦਰਸ਼ਨ ਬੁੰਗੇ ਦੇ ਜੀ। ਆਹ ਸਾਰੀ ਲੰਗਰ ਹਾਲ ਦੀ ਇਮਾਰਤ ਆ ਤੇ ਆਹ ਸੰਗਤ ਜੀ ਬੁੰਗਾ ਆ। ਤੇ ਆਹ ਪੁਰਾਣੇ ਸਮੇਂ ਦਾ ਨਾਲ ਹੀ ਇਤਿਹਾਸਕ ਖੂਹ ਆ ਤੇ ਦਰਵਾਜ਼ੇ ਨਵੇਂ ਚਾੜੇ ਗਏ ਆ। ਪੁਰਾਣੇ ਸਮੇਂ ਦੇ ਖੂਹ ਦੇ ਦਰਸ਼ਨ ਕਰੋ ਜੀ। ਇਹ ਬੁੰਗੇ ਦੇ ਦਰਵਾਜ਼ੇ ਕਲੋਜ਼ ਆ ਸੰਗਤ ਜੀ, ਉਹ ਪਰਲੇ ਦਰਵਾਜ਼ੇ ਨੂੰ ਵੀ ਲੋਕ ਲਾਇਆ ਤੇ ਜਾਂ ਤੇ ਫਿਰ ਅੰਦਰ ਕੋਈ ਸੇਵਾ ਚੱਲਣ ਡਈ ਆ, ਕਿਉਂਕਿ ਸੇਵਾ ਵੀ ਚੱਲਦੀ ਆ ਨਾ ਬੁੰਗੇ ਦੇ ਅੰਦਰ, ਤੇ ਜਾਂ ਫਿਰ ਇਹਨਾਂ ਕੋਈ ਟਾਈਮ ਰੱਖਿਆ ਵਾ ਵੀ ਹੁਣ ਜਿੱਦਾਂ ਪਹਿਲਾਂ ਤੇ ਓਪਨ ਹੀ ਹੁੰਦਾ ਸੀ ਤੇ ਕੋਈ ਟਾਈਮ ਰੱਖਿਆ ਦਰਸ਼ਨਾਂ ਨੂੰ। ਮੈਨੂੰ ਲੱਗਦਾ ਇਹ ਫੇਰ ਕਿਤੇ ਕੱਲ੍ਹ ਆਵਾਂਗੇ ਤੇ ਜਾਂ ਸ਼ਾਇਦ ਜ਼ਿਆਦਾ ਹੋ ਗਿਆ, ਚਾਰ ਕੁ ਵਜੇ ਦਾ ਸਮਾਂ ਸੀ ਤਦ ਤੇ ਇਹ ਹੁਣ ਪਤਾ ਲੱਗੂਗਾ ਹੁਣ ਬਾਅਦ 'ਚ ਫੇਰ, ਮਤਲਬ ਕਿ ਕੱਲ੍ਹ ਆਵਾਂਗੇ ਤੇ ਫੇਰ ਇੱਕ ਵਾਰੀ ਵੇਖਾਂਗੇ, ਜੇ ਤੇ ਬੰਦ ਹੋਇਆ ਤੇ ਫਿਰ ਟਾਈਮ ਟੇਬਲ ਪੁੱਛਾਂਗੇ ਵੀ ਕਦੋਂ ਦਾ ਬਾਬਾ ਜੀ ਟਾਈਮ ਰੱਖਿਆ ਬੁੰਗਾ ਦੇ ਬੁੰਗੇ ਦੇ ਦਰਸ਼ਨ ਕਰਨ ਦਾ। ਤੇ ਇੱਕ ਵਾਰੀ ਅਸੀਂ ਬੁੱਗੇ ਦੇ ਬੇਸਮੈਂਟ 'ਚ ਵੀ ਗਏ ਹਾਂ, ਭੋਰਾ ਸਾਹਿਬ ਕਹਿ ਲਓ ਤੇ ਪੁਰਾਤਨ ਸਮੇਂ ਦਾ ਜਿੱਦਾਂ ਥੱਲੇ, ਤੇ ਉੱਥੇ ਸੰਗਤ ਜੀ ਬੜੀ ਕੂਲਿੰਗ ਆ, ਮਤਲਬ ਕਿ ਇੰਨੀ ਕੂਲਿੰਗ ਹੈ ਨਾ, ਏਸੀ ਤੋਂ ਕਿਤੇ ਜ਼ਿਆਦਾ ਕੂਲਿੰਗ ਆ ਕੁਦਰਤੀ, ਜਿੱਦਾਂ ਮਤਲਬ ਕਿ ਥੱਲਿਓਂ ਵੀ ਉਸ ਟਾਈਮ 'ਤੇ ਇੰਨੇ ਇੰਤਜ਼ਾਮ ਕੀਤੇ ਹੁੰਦੇ ਸਨ। ਕੁਦਰਤੀ ਕੂਲਿੰਗ ਆ, ਕੋਈ ਏਸੀ ਦੀ ਕੂਲਿੰਗ ਨਹੀਂ ਸੰਗਤ ਜੀ ਅੰਦਰ। ਇਹ ਜਲ ਪਾਣੀ ਛਕਦੇ ਆ ਤੇ ਫਿਰ ਮਤਲਬ ਕਿ ਚਾਲੇ ਪਾਉਂਦੇ ਆ ਜੀ। ਹਾਂਜੀ ਸੰਗਤ ਜੀ, ਆਜੋ ਕਰਦੇ ਹਾਂ ਦਰਸ਼ਨ ਗੁਰਦੁਆਰਾ ਸ਼੍ਰੀ ਬਾਬਾ ਅਟਲ ਰਾਏ ਜੀ ਦੇ ਅਤੇ ਗੁਰਦੁਆਰਾ ਕੌਲਸਰ ਸਾਹਿਬ ਦੇ। ਤੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਗੱਲਬਾਤ ਜੀ। ਆ ਬਣੇ ਆ ਜੋੜਾ ਘਰ, ਇਹ ਬਾਬਾ ਅਟੱਲ ਰਾਏ ਵਾਲੀ ਸਾਈਡ ਤੇ ਦੀਵਾਨ ਮੰਜੀ ਹਾਲ ਦੇ ਬਿਲਕੁਲ ਕਰੀਬ। ਤੇ ਇੱਦਾਂ ਦੇ ਬਣ ਰਹੇ ਆ ਜਿਹੜੇ ਭੂਰੀ ਵਾਲੇ ਮਹਾਂਪੁਰਸ਼ ਬਣਾਉਂਦੇ, ਜਿੱਦਾਂ ਤੁਹਾਨੂੰ ਪਹਿਲਾਂ ਵਿਖਾਏ, ਤੇ ਉਹ ਵੀ ਬਹੁਤ ਸੋਹਣੇ ਬਣ ਰਹੇ। ਤੇ ਅੱਜ ਇੱਕ ਤੁਹਾਨੂੰ ਇਤਿਹਾਸਕ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ। ਤੇ ਇੱਧਰ ਵੀ ਮੈਨੂੰ ਲੱਗਦਾ ਡੋਰ ਕਲੋਜ਼ ਆ, ਡੋਰ ਖੁੱਲ੍ਹਾ। ਇਤਿਹਾਸਕ ਨਿਸ਼ਾਨ ਸਾਹਿਬ ਆ, ਕਰਦੇ ਆ ਦਰਸ਼ਨ ਜੀ। ਇਹ ਦੀਵਾਨ ਮੰਜੀ ਹਾਲ ਅਤੇ ਇਹ ਜੋੜਾ ਘਰ, ਇਹਦੇ ਜੋੜੇ ਘਰ ਦੇ ਬਿਲਕੁਲ ਬੈਕ ਸਾਈਡ ਦੀਵਾਨ ਮੰਜੀ ਹਾਲ ਦੀ ਬਿਲਕੁਲ ਕੰਧ ਦੇ ਨਾਲ ਹੀ ਬਾਬਾ ਦੀਪ ਸਿੰਘ ਜੀ ਮਹਾਰਾਜ ਦਾ ਇਤਿਹਾਸਕ ਨਿਸ਼ਾਨ ਸਾਹਿਬ ਆ। ਸੰਗਤ ਜੀ, ਕਰੋ ਦਰਸ਼ਨ ਜੀ। ਬੜੀ ਪਾਵਨ ਪਵਿੱਤਰ ਜਗ੍ਹਾ ਹੈ ਸੰਗਤ ਜੀ, ਸ਼ਹੀਦਾਂ ਸਿੰਘਾਂ ਦੇ ਨਾਂ ਤੇ ਇਹ ਨਿਸ਼ਾਨ ਸਾਹਿਬ ਹੈ ਜੀ, ਅੱਜ ਵੀ ਇੱਥੇ ਮੌਜੂਦ ਆ। ਇਹ ਪੁਰਾਤਨ ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ ਸੰਗਤ ਜੀ। ਇਹ ਦੀਵਾਨ ਹਾਲ ਮੰਜੀ ਸਾਹਿਬ ਦੀ ਬਿਲਕੁਲ ਸਾਈਡ। ਇਹ ਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਹਰੀ ਇਸ਼ਨਾਨ ਕਰਾਉਣ ਲੱਗੇ ਆ ਜੀ ਨਿਸ਼ਾਨ ਸਾਹਿਬ ਨੂੰ। ਇਹ ਵੀ ਬੜੀ ਪਾਵਨ ਪਵਿੱਤਰ ਜਗ੍ਹਾ ਸੰਗਤ ਜੀ, ਸ਼ਹੀਦਾਂ ਸਿੰਘਾਂ ਦੇ ਨਾਮ ਤੇ ਜਗ੍ਹਾ ਆ ਜੀ, ਸ਼ਹੀਦਾਂ ਸਿੰਘਾਂ ਦਾ ਨਿਸ਼ਾਨ ਸਾਹਿਬ ਆ। ਕਰੋ ਦਰਸ਼ਨ ਸੰਗਤ ਜੀ। ਤੇ ਬਾਬਾ ਜੀ ਹਰੀ ਹਰ ਰੋਜ਼ ਸੇਵਾ ਨਿਭਾਉਂਦੇ ਆ ਤੇ ਇਸ਼ਨਾਨ ਕਰਵਾਉਣ ਲੱਗੇ ਜੀ।
ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੰਗਤ ਜੀ, ਬਾਬਾ ਜੀ ਹਰੀ ਸੇਵਾ ਕਰਵਾ ਰਹੇ ਆ ਜੀ ਨਿਸ਼ਾਨ ਸਾਹਿਬ ਦੀ। ਕਰੋ ਦਰਸ਼ਨ, ਸਾਡੇ ਪਿੱਛੇ ਤੁਸੀਂ ਦੇਖ ਸਕਦੇ ਹੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਬੜੀ ਹੀ ਪਵਿੱਤਰ ਜਗ੍ਹਾ ਹੈ ਸੰਗਤ ਜੀ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਦੀਵਾਨ ਹਾਲ ਮੰਜੀ ਸਾਈਡ ਵੱਲੋਂ ਵੀ ਰਸਤਾ ਆਉਂਦਾ ਸੰਗਤ ਜੀ, ਤੇ ਜੋੜੇ ਘਰ ਦੇ ਨਾਲੋਂ ਇੱਧਰੋਂ ਵੀ ਬਾਬਾ ਅਟਲ ਰਾਏ ਵਾਲੀ ਸਾਈਡ ਤੋਂ ਵੀ ਰਸਤਾ ਆ ਜਾਂਦਾ। ਆ ਗੁਰੂ ਹਰਗੋਬਿੰਦ ਸਾਹਿਬ ਨਿਵਾਸ ਆ, ਪਰੇ ਉਹ ਬਾਬਾ ਅਟਲ ਰਾਏ ਜੀ ਦਾ ਸਥਾਨ ਹੈ ਜੀ। ਵਾਹਿਗੁਰੂ ਓਮ ਵਾਹਿਗੁਰੂ। ਬਾਬਾ ਜੀ ਸੇਵਾ ਕਰਾ ਰਹੇ। ਗੁਰੂ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਮਹਾਰਾਜ। ਬਾਬਾ ਜੀ ਹੋਰਾਂ ਨੇ ਸੇਵਾ ਕਰਤੀ ਆ ਜੀ, ਨਿਸ਼ਾਨ ਸਾਹਿਬ ਦੀ ਧਵਾਈ ਕੀਤੀ ਆ, ਸਾਰੀ ਸਫਾਈ ਵੀ ਕਰਤੀ ਆ, ਤੇ ਬੜੀ ਸੇਵਾ ਬਾਬਾ ਜੀ ਹੋਰਾਂ ਦੀ। ਵਾਹਿਗੁਰੂ ਜੀ। ਸਤਿ ਸ੍ਰੀ ਅਕਾਲ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਅਸੀਂ ਗੁਰਦੁਆਰਾ ਮੰਜੀ ਸਾਹਿਬ ਨਾਲ ਸੰਬੰਧਿਤ ਜੋ ਦੀਵਾਨ ਹਾਲ ਹੈ, ਅਸਥਾਨ ਹੈ, ਉਸ ਅਸਥਾਨ ਦੇ ਨਾਲ ਹੀ ਖੱਬੇ ਪਾਸੇ ਉਹਨਾਂ ਸ਼ਹੀਦਾਂ ਸਿੰਘਾਂ ਦਾ ਸਥਾਨ ਥੜਾ ਸਾਹਿਬ ਮੌਜੂਦ ਹੈ, ਜਿਹੜੇ ਸ਼ਹੀਦ ਸਿੰਘ ਬਾਬਾ ਦੀਪ ਸਿੰਘ ਜੀ ਦੇ ਨਾਲ ਉਸ ਸਮੇਂ ਨਾਲ ਰਲੇ ਜਦੋਂ ਬਾਬਾ ਜੀ ਦਮਦਮਾ ਸਾਹਿਬ ਦੀ ਧਰਤੀ ਤੋਂ ਤੁਰੇ ਸਨ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਬਦਾਲੀ ਨੇ ਹਮਲਾ ਕਰਵਾਇਆ ਸੀਗਾ, ਅੰਮ੍ਰਿਤ ਸਰੋਵਰ ਨੂੰ ਪੂਰ ਦਿੱਤਾ ਗਿਆ ਸੀ ਔਰ ਦਰਬਾਰ ਸਾਹਿਬ ਜੀ ਦੀ ਬਿਲਡਿੰਗ ਦੇ ਉੱਤੇ ਵੀ ਹਮਲਾ ਕੀਤਾ ਗਿਆ ਸੀ। ਬਾਬਾ ਦੀਪ ਸਿੰਘ ਜੀ ਨੂੰ ਜਦੋਂ ਇਹ ਖਬਰ ਪਹੁੰਚੀ, ਪੰਜਾਂ ਸਿੰਘਾਂ ਨੂੰ ਨਾਲ ਲੈ ਕੇ ਬਾਬਾ ਜੀ ਉਸ ਸਥਾਨ ਤੋਂ ਤੁਰੇ ਆ ਔਰ ਗੁਰਦੁਆਰਾ ਲਕੀਰ ਸਾਹਿਬ ਤੱਕ ਪੰਜ ਹਜ਼ਾਰ ਸਿੰਘ ਬਾਬਾ ਜੀ ਦੇ ਨਾਲ ਹੋ ਗਿਆ ਸੀ। ਇਸ ਸਥਾਨ ਦੇ ਉੱਤੇ ਫਿਰ ਬਾਬਾ ਦੀਪ ਸਿੰਘ ਜੀ ਦੇ ਨਾਲ ਜਿਹੜੇ ਸਿੰਘ ਸ਼ਹੀਦ ਹੋਏ ਆ, ਉਹਨਾਂ ਤੇ ਪੁਰਾਤਨ ਸਮੇਂ ਤੋਂ ਹੀ ਇਸ ਜਗ੍ਹਾ ਨਿਸ਼ਾਨ ਸਾਹਿਬ ਝੁੱਲਦੇ ਆ। ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਗੁਰੂ ਕੇ ਨਿਸ਼ਾਨ ਸਾਹਿਬ ਝੁ ਝੁੱਲਦੇ ਆ। ਇੱਥੇ ਥੜਾ ਬਣਿਆ ਹੋਇਆ, ਰੋਜ਼ ਪ੍ਰੇਮੀ ਸਿੰਘ ਆ ਕੇ ਇਸ ਥੜੇ ਦਾ ਵੀ ਇਸ਼ਨਾਨ ਕਰਵਾਉਂਦੇ ਆ, ਸ਼ਹੀਦਾਂ ਸਿੰਘਾਂ ਨੂੰ ਨਮਸਕਾਰ ਕਰਦੇ ਆ। ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ, ਉਹਨਾਂ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਜਿਨ੍ਹਾਂ ਨੇ ਗੁਰੂ ਰਾਮਦਾਸ ਜੀ ਦੇ ਦਰ ਘਰ ਵਾਸਤੇ ਸ਼ਹੀਦੀ ਦਿੱਤੀ।
ਬਾਬਾ ਜੀ ਹੋਰਾਂ ਨੇ ਹੁਣੇ ਹੁਣੇ ਨਿਸ਼ਾਨ ਸਾਹਿਬ ਬਾਰੇ ਸਾਰਾ ਦੱਸਿਆ ਅਤੇ ਇਹ ਇਤਿਹਾਸਕ ਨਿਸ਼ਾਨ ਸਾਹਿਬ ਆ ਸੰਗਤ ਜੀ। ਬਾਬਾ ਦੀਪ ਸਿੰਘ ਜੀ ਅਤੇ ਹੋਰ ਅਨੇਕਾਂ ਸ਼ਹੀਦ ਹੋਏ ਸਿੰਘਾਂ ਦੀ ਯਾਦ ਦੇ ਵਿੱਚ ਨਿਸ਼ਾਨ ਸਾਹਿਬ ਲੱਗਾ ਜੀ ਤੇ ਗੁਰਦੁਆਰਾ ਮੰਜੀ ਸਾਹਿਬ ਦੇ ਬਿਲਕੁਲ ਪਾਸ ਆ ਜੀ। ਤੇ ਆ ਗਏ ਆ ਜੀ ਸਾਹਮਣੇ ਹੁਣ ਬਾਬਾ ਅਟਲ ਰਾਏ ਜੀ ਦਾ ਸਥਾਨ ਆ ਜੀ। ਕਰੋ ਦਰਸ਼ਨ ਸੰਗਤ ਜੀ, ਆਜੋ ਦਰਸ਼ਨ ਕਰਦੇ ਹਾਂ ਅੰਦਰੋਂ ਜੀ ਬਾਬਾ ਅਟਲ ਰਾਏ ਜੀ ਦੇ ਸਥਾਨ ਦੇ। ਛੇਵੇਂ ਪਾਤਸ਼ਾਹ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸੁਪੁੱਤਰ ਹੋਏ ਸਨ ਬਾਬਾ ਅਟਲ ਰਾਏ ਜੀ ਅਤੇ ਜਨਮ ਸਥਾਨ ਉਹਨਾਂ ਦਾ ਗੁਰੂ ਕੇ ਮਹਿਲ, ਜੋ ਕਿ ਅਭੀ ਪਾਸ ਹੀ ਹੈ ਸਥਾਨ ਜੀ। ਤੇ ਇੱਧਰ ਸੰਗਤ ਜੀ ਗੁਰਦੁਆਰਾ ਕੌਲਸਰ ਸਾਹਿਬ ਹੈ ਜੀ। ਕੌਲਸਰ ਸਾਹਿਬ ਦੇ ਵੀ ਆਪਾਂ ਜਾ ਕੇ ਦਰਸ਼ਨ। ਇਹ ਜੋ ਸਰੋਵਰ ਹੈ ਸੰਗਤ ਜੀ, ਬਾਬਾ ਅਟਲ ਰਾਏ ਜੀ ਅਤੇ ਗੁਰਦੁਆਰਾ ਕੌਲਸਰ ਸਾਹਿਬ ਦੇ ਬਿਲਕੁਲ ਸੈਂਟਰ ਦੇ ਵਿੱਚ ਆ ਜੀ, ਸਾਂਝੇ ਵਿਹੜੇ ਦੇ ਵਿੱਚ ਆ ਸਰੋਵਰ ਜੀ। ਬੜਾ ਹੀ ਪਾਵਨ ਪਵਿੱਤਰ ਸਥਾਨ ਆ। ਅੰਦਰ ਹੀ ਸਥਾਨ ਸੰਗਤ ਜੀ ਬਾਬਾ ਯਸਾ ਸਿੰਘ ਆਹਲੂਵਾਲੀਆ ਜੀ ਦਾ ਸਥਾਨ ਆ ਜੀ, ਜੋ ਕਿ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੇ ਮਿਸਲ ਦੇ ਵਿੱਚ ਸਨ ਅਤੇ ਬਹੁਤ ਵੱਡੇ ਸੂਰਮੇ ਸਨ। ਕਰੋ ਦਰਸ਼ਨ ਸੰਗਤ ਜੀ ਗੁਰਦੁਆਰਾ ਬਾਬਾ ਅਟਲ ਰਾਏ ਜੀ ਦੇ। ਸੰਗਤ ਜੀ ਇਹ ਵੀ ਪੁਰਾਤਨ ਥੜਾ, ਇਤਿਹਾਸਕ ਥੜਾ ਆ ਜੀ ਤੇ ਸਾਹਮਣੇ ਗੁਰਦੁਆਰਾ ਕੌਲਸਰ ਸਾਹਿਬ ਆ ਸੰਗਤ ਜੀ। ਬੜੀ ਪਾਵਨ ਪਵਿੱਤਰ ਧਰਤੀ ਆ ਸੰਗਤ ਜੀ, ਭਾਗਾਂ ਵਾਲੀ ਧਰਤੀ ਆ। ਵਾਹਿਗੁਰੂ ਜੀ। ਬਾਬਾ ਜੀ ਅਰਦਾਸ ਬੇਨਤੀ ਕਰ ਰਹੇ ਸੰਗਤ ਜੀ।
ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਦੇ ਸਥਾਨ ਤੇ। ਇਹ ਬਾਬਾ ਅਟਲ ਰਾਏ ਜੀ ਦੇ ਵਿਹੜੇ 'ਚ ਸਥਾਨ ਹੈ ਜੀ। ਸੁਲਤਾਨ ਉਲ ਕੌਮ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਇਤਿਹਾਸਕ ਯਾਦਗਾਰ। ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਬਹੁਤ ਵੱਡੇ ਮਹਾਨ ਯੋਧੇ ਸਨ ਤੇ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ ਦੇ ਨਾਲ ਉਹਨਾਂ ਨੇ ਲਾਲ ਕਿਲ੍ਹਾ ਫਤਿਹ ਕੀਤਾ ਸੀ, ਲਾਲ ਕਿਲ੍ਹਾ ਜਿੱਤਿਆ ਸੀ ਸੰਗਤ ਜੀ। ਸੰਗਤ ਜੀ, ਅੰਮ੍ਰਿਤਸਰ ਸ਼ਹਿਰ ਦੀ ਧਰਤੀ ਬਹੁਤ ਭਾਗਾਂ ਵਾਲੀ ਧਰਤੀ ਆ ਤੇ ਇਹਦਾ ਕੋਈ ਤੋੜ ਨਹੀਂ ਆ ਤੇ ਬੜੇ ਹੀ ਇੱਥੇ ਇਤਿਹਾਸਕ ਸਥਾਨ ਹਨ। ਸ਼੍ਰੀ ਦਰਬਾਰ ਸਾਹਿਬ, ਸੱਚਖੰਡ ਸ਼੍ਰੀ ਦਰਬਾਰ ਸਾਹਿਬ ਸਭ ਤੋਂ ਉੱਚਾ ਦਰ, ਇਤਿਹਾਸਕ ਦਰ ਤੇ ਸੰਗਤ ਜੀ ਬਾਬਾ ਅਟਲ ਰਾਏ ਜੀ ਸ਼ਹੀਦ ਗੰਜ ਸਾਹਿਬ ਗੁਰਦੁਆਰਾ, ਬਾਬਾ ਕੌਲਸਰ ਸਾਹਿਬ ਤੇ ਬਹੁਤ ਅਨੇਕਾਂ ਇਤਿਹਾਸਕ ਸਥਾਨ ਹਨ ਇਸ ਸਥਾਨ ਤੇ। ਗੁਰੂ ਕੇ ਮਹਿਲ, ਕਿਲ੍ਹਾ ਗੋਬਿੰਦਗੜ੍ਹ, ਕਿਲ੍ਹਾ ਲੋਹਗੜ੍ਹ ਸੰਗਤ ਜੀ, ਤੇ ਹੋਰ ਬਾਬਾ ਭਾਈ ਸ਼ਾਲੋ ਜੀ ਦਾ ਟੋਭਾ, ਇੱਦਾਂ ਹੋਰ ਵੀ ਜਗ੍ਹਾ 'ਤੇ ਅਨੇਕਾਂ ਸਥਾਨ ਹਨ ਅੰਮ੍ਰਿਤਸਰ ਸਾਹਿਬ ਦੇ ਵਿੱਚ। ਬੜੀ ਭਾਗਾਂ ਵਾਲੀ ਤੇ ਪਵਿੱਤਰ ਧਰਤੀ ਹੈ। ਸੁਲਤਾਨਵਿੰਡ, ਤੂਤ ਸਾਹਿਬ, ਅਟਾਰੀ ਸਾਹਿਬ ਤੇ ਭਾਈ ਮੰਝ ਜੀ ਦਾ ਸਥਾਨ ਵੀ ਆ। ਆਜੋ ਕੌਲਸਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਸਾਹਮਣੇ ਗੁਰਦੁਆਰਾ ਕੌਲਸਰ ਸਾਹਿਬ ਸੰਗਤ ਜੀ। ਤੇ ਇੱਧਰ ਰਹਿ ਗਿਆ ਸੰਗਤ ਜੀ ਬਾਬਾ ਅਟਲ ਰਾਏ ਜੀ। ਤੇ ਆਹ ਜਿਹੜੀ ਸਰਾਂ ਵਾ, ਇੱਕ ਮਾਤਾ ਗੰਗਾ ਜੀ ਨਿਵਾਸ ਆ, ਇੱਕ ਹਰਗੋਬਿੰਦ ਸਾਹਿਬ ਜੀ ਦੇ ਨਾਂ ਤੇ ਸਰਾਂ ਵਾ ਜੀ। ਤੇ ਆਜੋ ਦਰਸ਼ਨ ਕਰਦੇ ਹਾਂ ਜੀ ਕੌਲਸਰ ਸਾਹਿਬ ਦੇ। ਸੰਗਤ ਜੀ, ਕਰੋ ਦਰਸ਼ਨ ਗੁਰਦੁਆਰਾ ਕੌਲਸਰ ਸਾਹਿਬ ਜੀ, ਭਾਗਾਂ ਵਾਲੀ ਧਰਤੀ ਹੈ ਸੰਗਤ ਜੀ। ਸੰਗਤ ਜੀ, ਸਾਡੇ ਪਿੱਛੇ ਕੌਲਸਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਤੁਸੀਂ ਤੇ ਹੁਣ ਅਸੀਂ ਚਾਲੇ ਪਾਉਣ ਲੱਗੇ ਹਾਂ ਸੰਗਤ ਜੀ। ਤੇ ਸੰਗਤ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤਾਂ ਅਸੀਂ ਇਸੇ ਤਰ੍ਹਾਂ ਹੀ ਤੁਹਾਨੂੰ ਗੁਰੂ ਘਰਾਂ ਦੇ ਦਰਸ਼ਨ ਕਰਾਉਂਦੇ ਰਹੀਏ, ਕਿਉਂਕਿ ਆਪਣੀ ਕਮਿਊਨਿਟੀ ਦੀ ਬੜੀ ਤਰਾਸਦੀ ਹੈਗੇ। ਆਪਣੀ ਜਿਹੜੀ ਸਿੱਖ ਕੌਮ ਹੈ ਨਾ, ਤੇ ਸਾਰੇ ਨਹੀਂ ਮੈਂ ਕਹਿੰਦਾ, ਬਹੁਤ ਜ਼ਿਆਦੇ ਇੱਦਾਂ ਦੇ ਹੈਗੇ ਊਟ ਪਤੰਗ ਵੀਡੀਓ ਨੂੰ ਤੇ ਬੱਲੇ ਬੱਲੇ ਉਹ ਕਰ ਦਾਂਗੇ, ਉਹ ਕਰ ਦਾਂਗੇ, ਇੰਨਾ ਮਤਲਬ ਕਿ ਰਿਸਪੌਂਸ ਦਿੰਦੇ ਆ, ਫੋਕੀ ਵਾਹ ਵਾਹ ਨਾਲ ਲੋਕਾਂ ਨੂੰ ਚੜ੍ਹਾ ਦਿੰਦੇ ਆ। ਜਿਹੜੀ ਕੋਈ ਚੰਗੀ ਚੀਜ਼ ਹੁੰਦੀ ਆ ਤੇ ਉਹਨੂੰ ਸੰਗਤ ਜੀ ਕੋਈ ਨਹੀਂ ਸਪੋਰਟ ਕਰਦਾ, ਤੇ ਊਟ ਪਤੰਗ ਵੀਡੀਓ ਨੂੰ ਬੜੀ ਸਪੋਰਟ ਹੁੰਦੀ ਆ। ਤੇ ਚਲੋ ਮਹਾਰਾਜ ਹੌਲੀ ਹੌਲੀ ਤਰੱਕੀਆਂ ਬਖਸ਼ਣ। ਗੁਰੂ ਰਾਮਦਾਸ ਜਿੱਦਣ ਉਹਨਾਂ ਦੀ ਨਿਗਾਹ ਸਫਲੀ ਹੋਈ, ਫਿਰ ਆਪਣੇ ਆਪ ਹੀ ਸਾਰੇ ਕਾਜ ਸਫਲ ਹੋ ਜਾਣੇ ਆ। ਆਪਣੇ ਆਪ ਹੀ ਉਹਨਾਂ ਨੇ ਆਪਣੇ ਬੱਚਿਆਂ ਦੀ ਲਾਜ ਪੱਤ ਰੱਖਣੀ ਸਾਰਾ ਕੁਝ। ਤੇ ਕੋਈ ਨਹੀਂ ਸੰਗਤ ਜੀ, ਫਿਰ ਹੋਰ ਕੁਛ ਦਰਸ਼ਨ ਕਰਦੇ ਹਾਂ ਜੀ। ਸੰਗਤ ਜੀ, ਧੰਨ ਧੰਨ ਗੁਰੂ ਹਰਿਰਾਏ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਦੀਪਮਾਲਾ ਦੀ ਤਿਆਰੀ ਕੀਤੀ ਜਾ ਰਹੀ ਹੈ ਜੀ। ਅੱਜ ਰਾਤ ਦੀਪਮਾਲਾ ਹੋਏਗੀ ਤੇ ਦੀਵੇ ਪਰਿਕਰਮਾ ਦੇ ਵਿੱਚ ਸਾਰੇ ਹੀ ਵਿਛਾ ਦਿੱਤੇ ਗਏ ਆ ਤੇ ਅੱਜ ਦੀਪਮਾਲਾ ਹੋਏਗੀ ਸੰਗਤ ਜੀ। ਸੰਗਤ ਜੀ, ਆਪਾਂ ਦਰਸ਼ਨ ਕਰ ਲਏ ਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਤੇ ਹੁਣ ਚਾਲੇ ਪਾਉਣ ਲੱਗੇ ਆ ਘਰ ਨੂੰ। ਤੇ ਸੰਗਤ ਜੀ, ਫਿਰ ਨਵੇਂ ਦਿਨ ਨਵੀਂ ਵੀਡੀਓ ਦੇ ਵਿੱਚ ਮਿਲਦੇ ਹਾਂ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।